ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ। Welcome back our YouTube channel Dhanaula Couple Vlogs। ਅੱਜ ਆਪਣਾ ਹੈਗਾ ਦਿਨ ਸ਼ਾਮ ਨੂੰ ਵੀ ਬਹੁਤ ਬਿਜੀ ਜੀ, ਤੇ ਡਿਊਟੀ ਤੋਂ ਆ ਕੇ ਆਪਾਂ ਚਾਹ ਵਗੈਰਾ ਪੀ ਕੇ ਥੋੜਾ ਟਾਈਮ ਡੈਡੀ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਚੇਂਜ ਵਗੈਰਾ ਕਰਕੇ ਹੁਣ ਆਪਾਂ ਚਲਾਈ ਹੋਈ ਹੈ ਮਸ਼ੀਨ। ਤੁਹਾਨੂੰ ਖੜਕਾ ਸੁਣ ਰਿਹਾ ਹੋ, ਟੁੱਲੂ ਪੰਪ ਲਾਇਆ ਹੋਇਆ ਨਾਲ ਨਾਲ। ਤੇ ਕਾਫੀ ਸਾਰੇ ਕੱਪੜੇ ਧੋਣ ਵਾਲੇ ਸੀਗੇ, ਦਿਖਾਉਣੇ ਆ ਤੁਹਾਨੂੰ। ਅੱਧੇ ਕੁ ਧੋਤੇ ਗਏ, ਅੱਧੇ ਕੁ ਮਸ਼ੀਨ 'ਚ ਪਾਏ ਹੋਏ, ਅੱਧੇ ਕੁ ਵਾਸ਼ਰੂਮ 'ਚ ਪਏ ਨੇ। ਤੇ ਹੁਣ ਆਪਾਂ ਕੱਪੜੇ ਵਾਸ਼ ਕਰੀ ਜਾਂਦੇ ਆ, ਫਿਰ ਕਰਾਂਗੇ ਭਾਂਡੇ ਸਾਫ਼। ਸਬਜ਼ੀ ਅੱਜ ਬਣਾਉਣੀ ਨਹੀਂ, ਦਾਲ ਸਬਜ਼ੀ ਕੁਛ ਨਹੀਂ ਬਣਾਉਣਾ। ਮੰਮੀ ਕਹਿੰਦੇ ਸੀ ਰਾਈਸ ਬਣਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਕੱਪੜੇ ਮੇਰੇ ਵਾਸ਼ ਹੋਈ ਜਾਂਦੇ ਨੇ ਜੀ। ਇੱਧਰ ਆਪਣੀ ਚੱਲੀ ਜਾਂਦੀ ਹੈ ਮਸ਼ੀਨ ਤੇ ਇੱਧਰ ਆਪਣਾ ਦੇਖੋ ਖਲਾਰਾ ਪਿਆ ਹੋਇਆ ਵਾਸ਼ਰੂਮ 'ਚ ਪੂਰਾ ਕੱਪੜਿਆਂ ਦਾ, ਤੇ ਵਾਸ਼ ਕਰ ਰਹੇ ਆ। ਇੱਧਰ ਹੋਈ ਜਾਂਦੇ ਨੇ, ਬਾਸਕਟ ਰੱਖੀ ਹੋਈ ਆ, ਵਾਸ਼ ਹੋ ਇੱਧਰ ਕੁਛ ਕੁ ਡਰਾਈ ਹੋ ਜਾਂਦੇ ਨੇ। ਤੇ ਆਹ ਟੁੱਟ ਗਿਆ, ਮੈਂ ਤੋੜਤਾ ਮਸ਼ੀਨ ਦਾ ਉੱਪਰੋਂ। ਫਿਰ ਹੁਣ ਆਪਾਂ ਧੋ ਲਈਏ ਕੱਪੜੇ, ਕੱਪੜੇ ਧੋ ਕੇ ਭਾਂਡੇ ਸਾਫ਼ ਕਰਾਂਗੇ, ਫਿਰ ਮਿਲਾਂਗੇ ਤੁਹਾਨੂੰ। ਤੇ ਬਸ ਥੋੜੇ ਜਿਹੇ ਰਹਿ ਗਏ, ਮਤਲਬ ਦੋ ਕੁ ਰਾਊਂਡ ਹੋਰ ਹੋਣਗੇ ਕੱਪੜਿਆਂ ਦੇ। ਫਿਰ ਧੋ ਕੇ ਵਾਸ਼ ਕਰਕੇ ਫ੍ਰੀ ਹੋ ਕੇ ਫਿਰ ਆਪਾਂ ਭਾਂਡੇ ਸਾਫ਼ ਕਰਾਂਗੇ, ਫਿਰ ਮਿਲਦੇ ਆ ਤੁਹਾਨੂੰ। ਬਣੇ ਰਿਹਾ ਕਰੋ ਧਨੌਲਾ ਕਪਲ ਵਲੋਗਸ ਨਾਲ ਕੰਟੀਨਿਊ, ਤੇ ਵਲੌਗ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਰ ਦਿਆ ਕਰੋ ਯਾਰ, ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਆਪਾਂ ਕੰਮ ਨਿਬੇੜ ਕੇ। ਮੈਂ ਕੱਪੜੇ ਇੱਧਰ ਆ ਸ਼ਰਾਰਤੀ ਬੱਚਾ ਆ ਗਿਆ ਹੁਣ ਫੇਰ। ਉਦਣ ਇਹਨੇ ਸ਼ੀਸ਼ਾ ਭੰਨਤਾ ਸੀ ਤੇ ਹੁਣ ਫੇਰ ਇਹ ਲੱਗਿਆ ਹੋਇਆ ਬੈਟ ਬਾਲ ਮਾਰਨ ਇੱਥੇ, ਆਪਦੀਆਂ ਮਸਤੀਆਂ ਕਰਨ। ਕਿਹੜਾ ਗਾਣਾ ਗਾਉਂਦਾ ਸੀ? ਮੈਨੂੰ ਗਾ ਕੇ ਸੁਣਾਈ, ਸੁਣਾਈ ਗਾ ਕੇ, ਸਾਰਾ ਗਾਣਾ ਸੁਣਾਈ। ਤੁਹਾਨੂੰ ਮਨਵੀਰ ਤੋਂ ਸੁਣਾਉਣੀ ਆ ਇੱਕ ਗਾਣਾ ਆਪਾਂ, ਤੇ ਮਨਵੀਰ ਸੁਣਾਈ, ਉਰੇ ਆ ਕੇ ਸੁਣਾ ਨੇੜੇ।
ਹੋਰ ਰਗੜਾ ਪੈ ਕਿਹੜੇ ਕਿੰਨੇ ਜੋਗਾ ਸਾਨੂੰ ਸਭ ਦਾ ਪਤਾ ਹੈ। ਅੱਤ ਜੇ ਸ਼ਿਕਾਰੀ ਮਾੜਾ ਸਹਿ ਕੇ ਉੱਠੇ ਨੇ, ਜਿਹੜੇ ਉੱਠੇ ਜੱਟ ਨਾਲ ਬਹਿ ਕੇ ਉੱਠੇ ਨੇ। ਉਹ ਜਿਨ੍ਹਾਂ ਨਾਲ ਰੱਖੀ ਅਸੀਂ ਰੱਖੀ ਦਿਲ ਤੋਂ, ਮਾਰ ਮਾਰ ਵੈਰ ਦਾ ਸਹਾਰੇ ਨਹੀਂ ਪਏ। ਉਹ ਅਸੀਂ ਘਾਟੇ ਨੇ ਖਾਧੇ ਦਾ ਵੀ
ਘਾਟ ਕੋਈ ਨਾ, ਜਿਹੜੇ ਜੱਟ ਨਾਲ ਲਾਗੇ ਉਹ ਚਵਾਰੇ ਨਹੀਂ ਪਏ।
ਉਹ ਜੋ ਠੱਗੀ ਜੱਟ ਨਾਲ ਲਾਗੇ ਉਹ ਚਵਾਰੇ ਨਹੀਂ ਪਏ।
ਘੈਂਟ ਆ ਜੀ ਗਾਣਾ, ਜ਼ਰੂਰ ਦੱਸਿਓ ਸਾਰੇ ਜਾਣੇ। ਮਨਵੀਰ ਨੇ ਗਾਣਾ ਗਾਇਆ, ਇਹ ਗਾਣਾ ਨਹੀਂ ਹੈਗਾ ਇੱਕ, ਇਹ ਸਾਡੀ ਜ਼ਿੰਦਗੀ ਦੀ ਸੱਚਾਈ ਆ, ਸਾਡੀ ਪਰਸਨਲ ਲਾਈਫ ਦੀ ਸੱਚਾਈ ਵੀ ਆ ਇਹ ਗਾਣੇ ਨਾਲ ਜੁੜੀ ਹੋਈ। ਤੇ ਇਹ ਗਾਣਾ ਨਹੀਂ ਸੀ ਸਿਰਫ, ਸਾਡੀਆਂ ਫੀਲਿੰਗਸ ਸੀਗੀਆਂ ਇਹ ਗਾਣੇ ਦੇ ਵਿੱਚ। ਤੇ ਮਨਵੀਰ ਦੇ ਵੀ ਮੂੰਹ ਤੇ ਚੜਿਆ ਹੋਇਆ ਇਹ ਗਾਣਾ, ਤੇ ਆਪਣੇ ਸਟੇਟਸਾਂ ਤੇ, ਸਟੋਰੀਆਂ ਤੇ, ਇੰਸਟਾ ਤੇ ਵੀ ਹਮੇਸ਼ਾ ਸਟੇਟਸ ਲੱਗੇ ਹੁੰਦੇ ਆ ਇਹਦੇ। ਤੇ ਆ ਲਓ ਜੀ, ਹੁਣ ਇਹ ਸ਼ਰਾਰਤੀ ਬੱਚਾ ਸ਼ਰਾਰਤ ਕਰੀ ਜਾਂਦਾ। ਤੇ ਕੀ ਤੋੜਿਆ ਸੀ? ਹਾਂ, ਪਹਿਲਾਂ ਇਹਨੇ ਸ਼ੀਸ਼ਾ ਤੋੜਤਾ ਸੀ, ਕਹਿੰਦਾ ਕੱਚ ਤੋੜਿਆ ਸੀ। ਪਹਿਲਾਂ ਇਹਨੇ ਸ਼ੀਸ਼ਾ ਤੋੜਤਾ ਸੀਗਾ ਤੇ ਆਪਾਂ ਉਹ ਨਵਾਂ ਲਵਾ ਲਿਆ, ਤੁਹਾਨੂੰ ਵਲੌਗ 'ਚ ਦਿਖਾਇਆ ਵੀ ਹੈ ਪਿਛਲੇ 'ਚ। ਤੇ ਹੁਣ ਇੱਥੇ ਖਲਾਰਾ ਪਾਈ ਬੈਠੀ ਆ ਮੈਂ, ਵਾਸ਼ ਕਰੀ ਜਾਂਦੀ ਸੀ ਕੱਪੜੇ ਵਗੈਰਾ, ਤੇ ਇਹ ਸ਼ਰਾਰਤੀ ਬੱਚਾ ਖੇਡਦਾ ਰਹਿੰਦਾ। ਨਵਾਂ ਲਵਾ ਲਿਆ ਹੁਣ ਐ ਇਹਨੂੰ ਐ ਵੀ ਦੁਬਾਰੇ ਨਾ ਤੋੜ ਦੇ। ਹਾਂ, ਗ੍ਰਿਪ ਵੀ ਤੁਸੀਂ ਵਲੌਗ 'ਚ ਦੇਖ ਲਈ ਹੋਊ। ਆਹ ਦੇਖੋ।
ਅੱਜ ਹੀ ਹੁਣੀ ਹੁਣੀ ਪਾਇਆ ਗਾ।
ਹੁਣੀ ਹੁਣੀ ਪਾਇਆ। ਅੱਛਾ, ਤੇ ਅੱਜ ਸੱਚ ਐਂ ਦੱਸ ਫਿਰ, ਤੇਰੇ ਸਕੂਲ 'ਚ ਕਾਲ ਕਰਤੀ ਸੀਗੀ ਵੀ ਪੇਮੈਂਟ ਲਈ, ਫਿਰ ਕਿਵੇਂ ਤੈਨੂੰ ਫੀਲ ਕਿਵੇਂ ਦਾ ਹੋਇਆ?
ਵਧੀਆ।
ਅੱਜ ਫਿਰ ਤੂੰ ਪਾਰਟਿਸਿਪੇਟ ਕੀਤਾ, ਮਸਤੀ ਕੀਤੀ ਫੁੱਲ? ਕਿੰਨੀ ਫੁੱਲ ਮਸਤੀ ਕੀਤੀ? ਹੁਣ ਪਾਰਟਿਸਿਪੇਟ ਕਰ ਲਿਆ, ਇਹਨੂੰ ਚਾਅ ਚੜਿਆ ਹੋਇਆ ਪੂਰਾ ਫੁੱਲ। ਆਹ ਦੇਖੋ, ਇਹ ਇਹੋ ਜਿਹੇ ਲੱਛਣ ਕਰਦਾ ਪੁੱਠੇ ਸਿੱਧੇ।
ਆ ਦੇਖੋ ਜੀ ਮੇਰੀ ਲੈਦਰ ਦੀ ਬਾਲ।
ਆਹ ਸ਼ੀਸ਼ੇ 'ਚ ਨਾ ਮਾਰੀ, ਇੰਨੀ ਕੁ ਕਿਰਪਾ ਰੱਖੀ, ਹੋਰ ਤਾਂ ਦੇਖੀ ਜਾਊਗਾ।
ਇਹਦੇ ਰੱਸੀ ਨਾਲ ਬੰਨੀ ਹੋਈ।
ਹਾਂ, ਰੱਸੇ ਨਾਲ ਬੰਨੀ ਬੁੰਨੀ ਦਾ ਨਹੀਂ ਪਤਾ, ਉਦੋਂ ਵੀ ਤੋੜਤਾ ਸੀ ਤੈਂ, ਸ਼ੀਸ਼ਾ ਭੰਨਤਾ ਸੀ।
ਉਹ ਤਾਂ ਉਹ ਵੱਜੀ ਸੀ ਹੈਂਡਬਾਲ।
ਜੀ ਆਪਾਂ ਕੱਪੜੇ ਵਾਸ਼ ਕਰ ਲਏ, ਸੁੱਕਣੇ ਪਾ ਤੇ ਮਨਵੀਰ ਕਰੀ ਜਾਂਦਾ ਹੋਮਵਰਕ। ਤੇ ਅੰਦਰ ਆਪਾਂ ਤੁਹਾਨੂੰ ਦਿਖਾਈਏ, ਉਹ ਬਾਬੇ ਦੇ ਢੇਡਰੀਆਂ ਵਾਲੇ ਬਾਬੇ ਦੇ ਦੀਵਾਨ ਚੱਲੀ ਜਾਂਦੇ ਨੇ, ਵੋਲੀਅਮ ਘੱਟ ਕੀਤੀ ਹੋਈ ਆਪਾਂ। ਤੇ ਇੱਧਰ ਮੰਮੀ ਰਗੜੀ ਜਾਂਦੇ ਚਟਨੀ ਰਾਤ ਨੂੰ। ਆਹ ਦੇਖੋ ਜੀ, ਰਾਤ ਨੂੰ ਆਪਾਂ ਚਟਨੀ ਰਗੜੀ ਜਾਂਦੇ ਧਨੀਏ ਵਾਲੀ। ਆਪਾਂ ਅੱਜ ਰਾਈਸ ਬਣਾਏ ਸੀ, ਤੁਹਾਨੂੰ ਦੱਸਿਆ ਸੀ ਪਹਿਲਾਂ, ਤੇ ਸਵੇਰੇ ਰੋਟੀ ਨਾਲ ਚਟਨੀ ਖਾਵਾਂਗੇ, ਦਵਾਈ ਲੈਣ ਵੀ ਜਾਣਾਗਾ। ਚਟਨੀ ਜੋਰਾਂ ਸ਼ੋਰਾਂ ਤੇ ਚੱਲੀ ਜਾਂਦੀ ਆ, ਚਟਨੀ ਤੇ ਪੂਰਾ ਜ਼ੋਰ ਲੱਗਿਆ ਪਿਆ ਮੰਮੀ ਦਾ। ਹੁਣ ਉਹਨੂੰ ਖੁਸ਼ੀ ਹੋਈ ਪਿਆ, ਕੱਲ ਨੂੰ ਮੰਮੀ ਆਦੀ ਭੈਣ ਨੂੰ ਵੀ ਮਿਲਿਆਊਗੀ, ਚੱਲ ਦਵਾਈ ਲੈਣ ਜਾਊਗੀ ਮੰਮੀ ਨਾਲ। ਤੇ ਕੋਮਲ ਨੇ ਵੀ ਸਾਡਾ ਸਾਥ ਦਿੱਤਾ ਵਿਚਾਰੀ ਨੇ, ਚੱਲ ਛੁੱਟੀ ਲੈ ਲਈ ਦੁਕਾਨ ਤੇ, ਉਹ ਰਹੂਗੀ ਡੈਡੀ ਕੋਲੇ। ਤੇ ਮੰਮੀ ਦਾ ਘੋਟਣਾ ਹੀ ਸੁਣਦਾ ਕੱਲਾ, ਮੇਰੀ ਆਵਾਜ਼ ਨਹੀਂ ਸੁਣਦੀ ਹੋਣੀ ਵਲੌਗ। ਆ ਕੀ ਹੁੰਦੀ ਹੈ? ਗਲੋ। ਚਲੋ ਜੀ, ਇੱਧਰ ਘਰ ਚਟਨੀ ਕੁੱਟੀ ਜਾ ਰਹੀ ਹੈ ਬਸ। ਸਵੇਰੇ ਚਟਨੀ ਨਾਲ ਮੱਖਣੀ ਨਾਲ ਹੈਗੀ ਹੈ, ਨਹੀਂ ਬਣਾ ਲਾਂਗੇ ਥੋੜੀ ਜਿਹੀ ਰੋਟੀ ਖਾਵਾਂਗੇ ਚਟਨੀ ਨਾਲ ਤੇ ਮੱਖਣੀ ਨਾਲ। ਮਨਵੀਰ ਦਿਖਾ ਕੇ ਲਿਆਉਣੀ ਤੁਹਾਨੂੰ, ਅੰਦਰ ਹੋਮਵਰਕ ਕਰੀ ਜਾਂਦਾ। ਇੱਧਰ ਸਾਡਾ ਬੱਚਾ ਜੀ ਹੋਮਵਰਕ, ਮੈਂ ਤਾਂ ਸੋਚਿਆ ਤੁਹਾਨੂੰ ਦਿਖਾ ਕੇ ਲਿਆਉਣੀ, ਹੋਮਵਰਕ ਕਰੀ ਜਾਂਦਾ। ਆਹ ਦੇਖੋ।
ਮੰਮਾ ਨਾ ਹੋਮਵਰਕ ਹੋ ਗਿਆ, ਬੈਗ ਸੈੱਟ ਕਰ ਲੈਣਾ ਮੈਂ।
ਸਾਰੀਆਂ ਦਾ ਦਿਖਾਓ, ਦਿਖਾਓ, ਦੇਖਾਂ।
ਹਾਂਜੀ, ਦੇਖ ਲਓ।
ਚੋਰੀ ਚੋਰੀ ਮੋਬਾਈਲ ਦੇਖਣ ਦਾ ਦਾਅ ਲਾ ਰਿਹਾ ਸੀ। ਅੱਛਾ ਹੋ ਗਿਆ, ਠੀਕ ਆ। ਤਿੰਨਾਂ ਦਾ ਸੀ ਨਾ ਅੱਜ, ਹੋਰ ਕਿਹੜੀ ਦਾ?
ਇੰਗਲਿਸ਼।
ਹਾਂ, ਤੀਜਾ। ਸਾਰੀਆਂ ਦਾ ਹੋ ਗਿਆ। ਟੈਸਟ ਤਾਂ ਨਹੀਂ ਕੱਲ੍ਹ ਨੂੰ ਕੋਈ? ਡਨ। ਬੈਗ ਸੈੱਟ ਕਰਕੇ, ਜਿਓਮੈਟਰੀ ਬਾਕਸ ਸੈੱਟ ਕਰਕੇ ਚੰਗੀ ਤਰ੍ਹਾਂ ਸਾਈਡ ਤੇ ਰੱਖ, ਠੀਕ ਹੈ?
ਦੁਕਾਨ ਤੇ।
ਮੋਬਾਈਲ ਦਾ ਦਾ ਫੇਰ ਦੇ ਵਿੱਚ, ਠੀਕ ਹੈ?
ਹਾਂਜੀ, ਕਰ ਲੈਣਾ। ਭੁੱਖ ਲੱਗ ਰਹੀ ਹੈ, ਚੌਲ ਚਾਹੀਦੇ।
ਕੀ ਲੱਗੀ ਆ? ਭੁੱਖ ਲੱਗੀ ਆ? ਚੌਲ ਖਾਣੇ ਆ? ਕਿੰਨੇ ਖਾਏਗਾ?
ਖਾ ਲਵਾਂਗੇ।
ਮੈਗੀ ਮਸਾਲਾ ਪਾ ਕੇ ਖਾਂਦਾ ਹੁੰਦਾ ਇਹ ਚੌਲ। ਕੁੰਡਾ ਘੋਟਣਾ ਬਾਰੇ ਚਟਨੀ ਦਾ ਇੱਥੋਂ ਤੱਕ ਸੁਣੀ ਜਾਂਦਾ ਨਾ।
ਚੌਲ ਬਣਾਉਂਦੇ ਨੀ?
ਬਣ ਗਏ
ਚਟਨੀ ਵਿੱਚ ਪਾ ਕੇ ਖਾਵਾਂਗੇ।
ਸਵੇਰੇ ਵਾਸਤੇ, ਸਵੇਰੇ, ਠੀਕ ਹੈ ਜੀ।
ਅੱਛਾ।
ਆਪਾਂ ਦੁਕਾਨ ਵਧਾ ਕੇ ਘਰੇ ਆ ਗਏ ਸੀ ਤੇ ਇੱਧਰ ਲਾਈਵ ਚੱਲੀ ਜਾਂਦਾ ਫੇਰ।
ਜੀ ਵਲੌਗ ਕੋਈ ਇੱਕ ਵਾਰ ਜਾਂ ਤਿੰਨ ਵਾਰ ਚੈਨਲ ਰਿਪੀਟ ਹੋ ਜਾਂਦਾ।
ਆ ਦੇਖੋ ਕਿਵੇਂ ਵਿੱਚ ਡੂੰਘੇ ਹੋ ਹੋ ਕੇ ਲਾਈਵ ਪੜੀ ਜਾਂਦੇ ਨੇ, ਦੇਖੋ ਦੇਖੋ।
ਕੁਛ ਨਹੀਂ ਹੁੰਦਾ ਨਿਸ਼ਾ, ਕੁਛ ਨਹੀਂ ਹੁੰਦਾ। ਇਹ ਤਾਂ ਫਿਰ ਲੋਕਾਂ ਦੀ ਜਿੰਨੀ ਜੈਲਸੀ ਹੈ ਫਿਰ ਤਾਂ ਵਾਧੂ ਮਾਰੀ ਜਾਇਆ ਕਰਨ। ਹੈਲੋ ਜੀ, ਉੱਧਰ ਵਲੌਗ ਬਣਾਉਣ ਲੱਗ ਗਈ ਉਹ।
ਹੈਲੋ ਜੀ, ਤੇ ਚੱਲੇ ਅਸੀਂ ਨਹਾਉਣ ਰਾਤ ਨੂੰ। ਤੇ
ਮੈਂ ਗੱਲ ਕਰ ਲਾਂ, ਤੁਸੀਂ ਜਾਇਓ ਫਿਰ ਆ ਕੇ ਫਿਰ ਗੱਲ ਕਰ ਲਾਂਗੇ।
ਹਾਂ ਜਾਇਓ, ਆਜੋ ਆਜੋ, ਭੂਤ ਕੋਲੇ ਜਾਇਓ, ਭੂਤ ਕੋਲੇ ਜਾਇਓ, ਭੂਤ ਕੋਲੇ।
ਆ ਜਾਓ, ਗੱਲ ਕਰ ਬਾਹਰ ਭੂਤ ਡਿੱਕੀ ਜਾਂਦੀ ਆ।
ਕੌਣ ਡਿੱਕੀ ਜਾਂਦੇ? ਅਸੀਂ ਭਾਂਡੇ ਭੁੱਲੇ ਆਏ ਉੱਤੇ ਦੁਕਾਨ ਤੇ, ਹੁਣ ਅਸੀਂ ਜਾਂਦੇ ਹਾਂ ਬਾਹਰ, ਠੀਕ ਹੈ।
ਉਹ ਨਾ ਐਕਚੁਅਲੀ ਤੁਹਾਨੂੰ ਮੈਂ ਦੱਸਦਾ।
ਲਓ ਜੀ, ਆਪਾਂ ਹੁਣ ਨਵਾਉਣੇ ਆ ਮਨਵੀਰ ਨੂੰ ਰਾਤ ਨੂੰ। ਰਾਤ ਦੇ ਕਿੰਨੇ ਵੱਜ ਚੁੱਕੇ ਨੇ?
10।
10, ਪੂਰੇ 10।
ਪੂਰੇ 10 ਵੱਜ ਚੁੱਕੇ ਨੇ ਬੱਚਿਓ। ਮਨਵੀਰ ਸਿੰਘ ਸਾਡੇ ਹੁਣ ਨਹਾ ਰਹੇ ਨੇ, ਸਾਹਿਬ ਜੀ ਸਾਡੇ ਨਹਾ ਰਹੇ ਨੇ ਹੁਣ।
ਸਾਰੇ ਲੋਕ ਸੁੱਤੇ ਨੇ, ਆਪਾਂ ਲੁੰਗੀ ਡਾਂਸ ਕਰਾਂਗੇ ਤਾਂ।
ਤੇ ਕਹਿੰਦੇ ਹੁਣ ਆਪਾਂ ਲੁੰਗੀ ਡਾਂਸ ਕਰੇ, ਸਾਰੇ ਲੋਕ ਸੁੱਤੇ ਨੇ ਤੇ ਮਨਵੀਰ ਨਹਾ ਰਿਹਾ ਹੁਣ। ਠੀਕ ਹੈ ਜੀ, ਹੁਣ ਆਪਾਂ ਮਨਵੀਰ ਨੂੰ ਨਵਾਉਣੇ ਆ। ਦੁਕਾਨ ਵਧਾ ਕੇ ਆਪਾਂ ਆ ਗਏ ਸੀਗੇ। ਲੋ, ਸ਼ੀਸ਼ਾ ਸਾਫ਼ ਕਰਨ ਵਾਲਾ ਸਕੇਨ ਪਏ ਪਏ ਨੇ ਸ਼ੀਸ਼ੇ ਤੇ, ਸਵੇਰੇ ਕਰਾਂਗੇ ਸਾਫ਼।
ਆਪਾਂ ਨੂੰ ਠੰਡੀ ਲੱਗ
ਇਹ ਮਨਵੀਰ ਦੇ ਕੰਮ ਨੇ, ਹੈਂਡ ਵਾਸ਼ ਕਰਦੇ ਕਰਦੇ ਐਵੇਂ ਛਿੱਟੇ ਮਾਰ ਦਿੰਦਾ। ਹਾਂ, ਮੈਨੂੰ ਪਤਾ ਮਨਵੀਰ ਤੇਰਾ ਸਾਰਾ ਪਤਾ, ਮੈਨੂੰ ਸਾਰਾ ਪਤਾ ਤੇਰਾ।
ਆਹ ਮੇਰੇ ਦਾਦੀ ਨੇ ਬੰਨਾ
ਆਹ ਦੇਖੋ ਜੀ ਇੱਧਰ ਮਨਵੀਰ ਦਾ ਗਰਮ ਗਰਮ ਪਾਣੀ, ਗਰਮ ਗਰਮ ਪਾਣੀ, ਗਰਮ ਗਰਮ ਪਾਣੀ, ਗਰਮ ਗਰਮ ਪਾਣੀ। ਦੇਖੋ ਆਹ ਵਾਲੇ ਸਾਡੇ ਅਸੀਂ ਵਾਸ਼ਰੂਮ ਚ ਲਵਾਏ ਹੋਏ ਨੇ, ਸਾਡੀ ਪਸੰਦ ਆਈ ਮੇਰੀ ਤੇ ਮਨਵੀਰ ਦੀ। ਟੈਂ ਟੈਂ ਡਕਸ ਡਕਸ ਵਾਲੀ ਡਕਸ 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 ਡਕਸ। ਆਹ ਦੇਖੋ ਸ਼ਰਾਰਤੀ ਬੱਚਾ, ਗਰਮ ਗਰਮ ਪਾਣੀ ਆ ਰਿਹਾ ਤੇ ਮਨਵੀਰ ਨੂੰ ਨਵਾਉਣੇ ਆ ਆਪਾਂ। ਕਿਵੇਂ ਦੀ ਫੀਲਿੰਗ ਆ ਨਹਾਉਣ ਵਾਲੀ ਤੇਰੀ? ਘੈਂਟ ਘੈਂਟ।
ਸਵਾਦ ਆ, ਗਰਮ ਗਰਮ ਪਾਣੀ ਸੇ ਨਹਾਣਾ ਚਾਹੀਦਾ।
ਗਰਮ ਗਰਮ ਪਾਣੀ ਸੇ ਨਹਾਣਾ ਚਾਹੀਏ। ਚਲੋ ਜੀ, ਹੁਣ ਆਪਾਂ ਮਨਵੀਰ ਨੂੰ ਨਵਾ ਦਈਏ, ਸਿਆਣੇ ਬੱਚੇ ਨੂੰ।
ਬਈ ਮੈਂ ਸਰਦੀ 'ਚ ਵੀ ਗਰਮ ਪਾਣੀ।
ਸਵੇਰੇ ਆਪਾਂ ਜਾਣਾ ਮੈਡੀਸਨ ਲੈਣ ਤੇ ਹੁਣ ਆਪਾਂ ਮਨਵੀਰ ਨੂੰ ਨਵਾਉਣੇ ਆ। ਨਵਾ ਕੇ ਤੁਹਾਨੂੰ ਫੇਰ ਮਿਲਦੇ ਆ ਤੇ ਫੇਰ ਕਰਾਂਗੇ ਬਲੌਗ the and.
ਜੇ ਮੰਮਾ ਪਹਿਲਾਂ ਆ ਕੇ ਮੈਨੂੰ ਸਕੂਲ 'ਚ ਲੈ ਜਾਏ।
ਹਾਂਜੀ, ਆਪਾਂ ਪਹਿਲਾਂ ਆ ਗਏ ਤਾਂ ਇਹਦੇ ਸਕੂਲ ਟਾਈਮ ਤੋਂ ਪਹਿਲਾਂ ਤੈਨੂੰ ਸਕੂਲ ਚੋਂ ਪਿਕ ਕਰ ਲਾਂਗੇ, ਨਹੀਂ ਤਾਂ ਫਿਰ ਇਹ ਆ ਜਾਊਗਾ। ਤੇ ਚਲੋ ਜੀ, ਹੁਣ ਆਪਾਂ ਲਵਾ ਲਈਏ ਮਨਵੀਰ ਨੂੰ, ਤੁਹਾਨੂੰ ਫੇਰ ਮਿਲਦੇ ਆ ਰੁੱਕ ਕੇ। ਬਣੇ ਰਿਹਾ ਕਰੋ ਧਨੌਲਾ ਕਪਲ ਵਲੋਗਸ ਨਾਲ, ਜ਼ਰੂਰ ਕਰ ਦਿਆ ਕਰੋ ਚੈਨਲ ਨੂੰ।
ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਕਰਿਓ।
ਜੀ ਮਨਵੀਰ ਨੂੰ ਨਵਾਤਾ ਸੀ ਆਪਾਂ, ਉਹ ਨਹਾਇਆ ਆ ਤੇ ਆਪਾਂ ਆਇਲਿੰਗ ਕਰ ਲਈ। ਸਵੇਰੇ ਹੈਡ ਵਾਸ਼ ਕਰਨਾ ਬਾਲ ਆਪਣੇ, ਆਇਲਿੰਗ ਕੀਤੀ ਹੋਈ ਆ। ਫੋਨ ਚਾਰਜਰ ਤੇ ਲਾਇਆ ਹੋਇਆ ਸੀ, ਲਾ ਲਈਏ ਨਾਲ ਨਾਲ।
ਇੱਕ ਮਿੰਟ ਜੀ, ਤੁਹਾਡੇ ਸਾਰਿਆਂ ਦੇ ਮੈਸੇਜ ਪੜ੍ਹਦਾ ਮੈਂ।
ਇਹ ਇੱਕ ਮਿੰਟ, ਠੀਕ ਹੈ ਜੀ।
ਚਲੋ ਛੱਡੋ ਇਹਨੂੰ ਆਪਾਂ।
ਤੇ ਇੱਧਰ ਗ੍ਰੀਨ ਟੀ ਪੀਤੀ ਜਾ ਰਹੀ ਹੈ, ਬਲੌਗ ਲਾਈਵ ਕੰਟੀਨਿਊ ਚੱਲ ਰਿਹਾ, ਚੱਲ ਰਿਹਾ, ਚੱਲ ਰਿਹਾ, ਚੱਲ ਰਿਹਾ, ਚੱਲ ਰਿਹਾ। ਰੂਟੀਨ ਦੀ ਤਰ੍ਹਾਂ ਗ੍ਰੀਨ ਟੀ ਆਪਣੀ ਰੈਡੀ
ਉਦੋਂ ਬਲੌਗਿੰਗ ਕਰੀ ਜਾਂਦੀ ਆ ਉਹ।
ਰੈਡੀ।
ਲਓ ਜੀ,
ਹਾਂ, ਲਓ ਜੀ, ਲਿਆਓ ਜੀ, ਕੀ ਦੋ ਜੀ, ਲਿਆਓ।
ਹੋਰ ਸੁਣਾਓ ਜੀ, ਕਿੰਨੇ ਚੁੱਪ ਜੇ ਕਰ ਗਏ ਸਾਰੇ ਜਾਣੇ?
ਕਹਿੰਦੇ ਸੀ ਸਨਸਕਰੀਨ ਲਾਈ ਹੋਈ, ਮੂੰਹ ਧੋਤਾ ਨਹੀਂ ਸੀ ਮਨੂ ਨੇ, ਉੱਪਰ ਦੀ ਮੈਂ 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 ਕਰਕੇ ਆਇਲ ਮਲਤਾ ਸੀ ਪੂਰਾ। ਉਹ ਬੂਟ ਮੇਰੇ ਵਿੰਗਾ ਹੋਇਆ ਪਿਆ,
ਆ ਲੈ ਫੜੇ। ਮੇਰੇ ਕੋਲ ਆਖਰੀ ਹਥਿਆਰ ਰਹਿ ਗਿਆ ਵਿਆਹ ਕਰਾਉਣ ਦੇ ਲਈ।
ਮੇਰਾ ਬੂਟ ਵਿੰਗਾ ਹੋਇਆ ਪਿਆ।
ਕਿਹੜਾ ਕਿਹੜਾ ਹਥਿਆਰ ਰਹਿ ਗਿਆ?
ਮੈਂ ਤਾਂ ਐਵੇਂ ਦੀ ਬੂਟ ਲੈ ਕੇ ਆਉਂ, ਇਹੋ ਜਿਹੀ ਬਸ ਛੋਟੇ ਵਾਲੇ, ਉਹ ਡੁੱਫਲ ਜਿਹੇ ਨੇ। ਇੱਕ ਮੰਮੀ ਨੂੰ ਦੇ ਦੇ, ਮੈਂ ਇੱਕ ਘਰੇ ਲਾ ਲਏ।
ਆ ਪੈਸੇ ਲਵਾ ਕੇ ਹੁਣ ਡੱਫਲ ਹੋ ਗਏ।
ਹਾਂ, ਡੱਫਲ ਜਿਹੇ ਨੇ, ਡੱਫਲ ਜਿਹੇ, ਡੱਫਲ ਜਿਹੇ ਬੂਟ ਨੇ। ਮੈਨੂੰ ਆ ਦੇਖੋ, ਆਹ ਵਾਲੇ ਬੂਟ ਕਹਿੰਦੇ ਮੈਨੂੰ ਸੋਹਣੇ ਘੱਟ ਲੱਗਦੇ ਆ, ਡੱਫਲ ਜਿਹੇ ਬੂਟ ਨੇ, ਡੱਫਲ ਜਿਹੇ ਨਾ।
ਜਿਹੜੇ ਪੈਸੇ ਲੱਗੇ ਨੂੰ ਆਪੇ ਡੱਫਣ ਨੇ। ਉਹ ਦੁਕਾਨ ਆਪਣੀ ਹੈ ਜਿਹੜੀ ਬਣਾਉਣਾ
ਇਹੋ ਜਿਹੀ ਮੰਗਾਉਂਗੀ ਹੁਣ ਮੈਂ, ਇਹੋ ਜਿਹੇ ਵਾਲੇ ਸੋਹਣੇ ਸੋਹਣੇ ਵਾਲੇ। ਸੰਤ ਬਾਬਾ ਬਹਾਦਰ ਸਿੰਘ ਜੀ ਮਸਤਾਨਾ ਸਾਹਿਬ ਵਾਲਿਆਂ ਦੀ ਫੋਟੋ ਆ। ਮੇਰੀ ਲੈਬ 'ਚ ਵੀ ਲੱਗੀ ਹੋਈ ਹੈ, ਕਈ ਜਣੇ ਪੁੱਛਦੇ ਹੁੰਦੇ ਮੈਨੂੰ, ਲੈਬ 'ਚ ਵੀ ਲਾਈ ਹੋਈ ਆਪਾਂ।
ਜਿੱਥੇ ਉਹ ਵੀਰੇ ਕੀਤੀ ਹੋਈ ਹੈਗੀ, ਮਤਲਬ ਪਰਚੂਨ ਦੀ ਦੁਕਾਨ ਦੀ ਕੀਤੀ ਹੋਈ ਹੈ ਨਾ।
ਮਨਵੀਰ ਸੌਂ ਗਿਆ, ਪਤਾ ਨਹੀਂ ਚੱਲ। ਨੰਨਾ ਸੁੱਤਾ ਨਹੀਂ ਹਜੇ ਸਾਡਾ, ਨੰਨਾ ਸੁੱਤਾ ਨਹੀਂ ਹਜੇ।
ਮੈਂ ਕਿਹਾ ਐ ਨਿਕਲੀ ਵੀ ਉਹ ਤਾਂ ਨਹੀਂ ਲੱਗਦੀ, ਰਸਮ ਉਹਦੀ ਵੀ ਮਾੜੀ ਨੇ, ਪਿੰਕੀ ਨੇ।
Good night Manveer.
ਵਰਗੀ ਨੇ ਉਹਦੇ ਲੱਛਣ ਵੀ।
ਗੁੱਡ ਨਾਈਟ ਕਰਿਆ ਮਨਵੀਰ ਨੂੰ ਆਪਾਂ।
ਸੋ ਚਲੋ ਮਤਲਬ।
ਬੜਾਈ ਉੱਧਰ ਮੈਂ ਤੁਹਾਨੂੰ ਦਿਖਾ ਕੇ ਲਿਆਉਣੀ, ਕੱਪੜੇ ਸੁੱਕਣੇ ਪਾ ਸੀ ਮੈਂ ਸੱਚ। ਆਜੋ ਆਜੋ ਆਜੋ, ਨੇਰਾ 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 ਨੇਰਾ, 2 ਮਿੰਟ, 2 ਮਿੰਟ, 2 ਮਿੰਟ। ਚਾਨਣ ਹੋ ਗਿਆ, ਚਾਨਣ ਹੋ ਗਿਆ ਰੇ। ਦੇਖੋ ਜੀ, ਕੱਪੜੇ ਧੋਤੇ ਸੀ ਆਪਾਂ ਸਾਰੇ, ਵਾਸ਼ ਕਰੇ ਸੀਗੇ ਤੇ ਸੁੱਕਣੇ ਪਾਤੇ ਸੀ। ਫਿਰ ਮੈਂ ਮਤਲਬ ਰਾਤ ਨੂੰ ਫਿਰ ਆਪਾਂ ਇੱਥੇ ਪਾ ਦਿੰਦੇ ਹਾਂ ਸਟੈਂਡ ਤੇ। ਇੰਨੇ ਕੁ ਪੈ ਗਏ ਸੀ ਦੇਖੋ, ਤੇ ਫਿਰ ਇਹ ਤੇ ਪਾਤੇ ਸੀ ਆਪਾਂ, ਕਿਉਂਕਿ ਫਿਰ ਬਾਹਰ ਰਾਤ ਨੂੰ ਨਹੀਂ ਪਾਉਂਦੇ ਹੁੰਦੇ ਹਨਾ, ਤੁਹਾਨੂੰ ਪਤਾ ਹੀ ਆ। ਬਾਹਰ ਮਤਲਬ ਮੌਸਮ ਵੀ ਇਦਾਂ ਦਾ, ਕੁਛ ਪਰਾਲੀ ਵਗੈਰਾ ਨੂੰ ਅੱਗ ਲਾ ਦਿੰਦੇ ਨੇ, ਫਿਰ ਉਹਦੇ ਨਾਲ ਨਾ ਥੋੜਾ ਜਿਹਾ ਹੋ ਜਾਂਦਾ, ਧੂੰਆਂ ਜਿਹਾ ਡਿੱਗ ਜਾਂਦਾ ਗਾ ਆ ਕੇ ਉਹਨਾਂ ਤੇ, ਕੱਪੜਿਆਂ ਤੇ। ਤੇ ਕੱਪੜੇ ਸੁੱਕਣੇ ਪਾਤੇ ਆਪਾਂ। ਵੀਰ ਦੀ ਟਾਈ ਆ ਸਕੂਲ ਵਾਲੀ। ਤੇ ਚਲੋ ਜੀ, ਕੱਪੜੇ ਸੁੱਕਣੇ ਪਾਤੇ ਇੱਧਰ ਤੇ ਮਨਵੀਰ ਨੂੰ ਨਵਾਤਾ ਸੀ ਮੈਂ। ਮਨਵੀਰ ਨੂੰ ਮਤਲਬ ਨਾ ਥੋੜਾ ਜਿਹਾ ਫੀਵਰ ਲੱਗਦਾ ਸੀ, ਮੈਂ ਸ਼ਾਮ ਨੂੰ ਨਵਾ ਦਿੰਦੀ ਹੁੰਦੀ ਹਾਂ ਹੁਣ। ਤੇ ਉਹਦੇ ਨਾਲ ਇਹ ਹੈਗਾ ਵੀ ਚਲੋ ਸਵੇਰੇ ਫਿਰ ਉਹ ਬਰਸ਼ ਵਗੈਰਾ ਕਰਕੇ ਮੂੰਹ ਹੱਥ ਜਿਹਾ ਧੋ ਕੇ ਚੱਲ ਜਾਂਦਾ ਸਕੂਲ ਹਨਾ, ਬੱਚਾ ਵੀ ਚਲੋ ਬਿਮਾਰ ਨਾ ਹੋ ਜੇ। ਤੇ ਹੁਣ ਆਪਾਂ ਮਤਲਬ ਆਪਾਂ ਵੀ ਆਇਲਿੰਗ ਕੀਤੀ ਸੀਗੀ ਸਵੇਰੇ ਨਾ, ਮੈਂ ਮਤਲਬ ਵਾਸ਼ ਕਰੂੰਗੀ ਹੇਅਰ, ਤੇ ਮੈਨੂੰ ਇਹ ਸੀਗਾ ਚਲੋ ਵੀ ਹੇਅਰ ਵਾਸ਼ ਕਰ ਲਾਂਗੇ ਆਪਾਂ, ਆਇਲਿੰਗ ਕੀਤੀ ਹੋਈ ਆ। ਬਾਕੀ ਗ੍ਰੀਨ ਟੀ ਆਪਾਂ ਰੂਟੀਨ ਦੀ ਤਰ੍ਹਾਂ ਬਣਾ ਲਈ ਸੀ ਆਪਣੀ। ਮਨਦੀਪ ਦਾ ਲਾਈਵ ਕੰਟੀਨਿਊ ਚੱਲ ਰਿਹਾ, ਮਤਲਬ ਸਾਨੂੰ ਅਸੀਂ 8 ਵਜੇ ਲਾਈਵ ਹੋਏ ਸੀ, 3 3.5 ਘੰਟੇ ਹੋ ਜਾਣਗੇ ਲਾਈਵ ਕੱਟਦਿਆਂ ਕਰਦਿਆਂ ਨੂੰ। ਬਣੇ ਰਿਹਾ ਕਰੋ ਧਨੌਲਾ ਕਪਲ ਵਲੋਗਸ ਨਾਲ। ਤੇ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਬਲੌਗ the and, ਤੇ ਕੱਲ੍ਹ ਨੂੰ ਮਾਰਨਿੰਗ ਜਾਣਾ ਆਪਾਂ ਮੈਡੀਸਨ ਲੈਣ। ਆਪਾਂ ਉਦੋਂ ਗਏ ਸੀਗੇ ਲਹਿਰਾ ਮੁਹੱਬਤ, 10 ਦਿਨਾਂ ਦੀ ਮੈਡੀਸਨ ਲੈ ਕੇ ਆਈ ਸੀ ਆਪਣੀ, ਤੇ ਉਹ ਹੋ ਗਈ ਕੰਪਲੀਟ। ਹੁਣ 10 ਦਿਨਾਂ ਬਾਅਦ ਉਹਨਾਂ ਨੇ ਫੇਰ ਬੁਲਾਇਆ ਸੀ, ਤੇ ਹੁਣ ਆਪਾਂ ਦੁਬਾਰਾ ਕੱਲ੍ਹ ਨੂੰ ਫੇਰ ਮੈਡੀਸਨ ਲੈਣ ਜਾਣਾ ਤੇ ਮੈਡੀਸਨ ਲੈ ਕੇ ਆਵਾਂਗੇ। ਤੇ ਦੇਖਦੇ ਹਾਂ ਆਉਂਦੇ ਹੋਏ ਮਾਸੀ ਕੋਲ ਵੀ ਜਾਂਦੇ ਆ, ਨਹੀਂ ਜਾਂਦੇ, ਮੰਮਾ ਵੀ ਜਾਣਗੇ ਕੱਲ੍ਹ ਨੂੰ ਸਾਡੇ ਨਾਲ ਮੈਡੀਸਨ ਲੈਣ। ਉਹਨਾਂ ਨੇ ਗੋਡਾ ਦਿਖਾ ਕੇ ਆਉਣਾ ਸੀ, ਦੁਖਦਾ ਰਹਿੰਦਾ ਗਾ। ਤੇ ਬਾਕੀ ਸਵੇਰੇ ਜਾਣਾ ਆਪਾਂ ਮੈਡੀਸਨ ਲੈਣ। ਤੇ ਹੁਣ ਆਪਾਂ ਰੈਸਟ ਵੀ ਕਰਦੇ ਹਾਂ, ਲਾਈਵ ਵੀ ਕੱਟਦੇ ਹਾਂ। ਬਣੇ ਰਿਹਾ ਕਰੋ ਧਨੌਲਾ ਕਪਲ ਵਲੋਗਸ ਨਾਲ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕੱਲ੍ਹ ਦੀ ਲਈ ਹੋਈ ਆਪਾਂ ਛੁੱਟੀ ਤੇ ਪਰਸੋਂ ਹੈਗਾ ਚਿਲਡਰਨ ਡੇ, ਤੇ ਮੇਰੇ ਵੱਲੋਂ ਸਾਰੇ ਬੱਚਿਆਂ ਨੂੰ, ਛੋਟੇ ਛੋਟੇ ਕਿਊਟੀ ਕਿਊਟੀ ਬੱਚਿਆਂ ਨੂੰ happy Children Day advance, all children. ਤੇ ਬਾਕੀ ਚਲੋ ਬਣੇ ਰਿਹਾ ਕਰੋ ਜੀ ਧਨੌਲਾ ਕਪਲ ਵਲੋਗ ਨਾਲ। ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਨਵੇਂ ਬਲੌਗ ਨਾਲ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼, ਨਾ ਭੁੱਲਿਆ ਕਰੋ ਜੀ। ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਬਲੌਗ ਨੂੰ ਦੇਖ ਲਿਆ ਕਰੋ, ਸ਼ਾਮ ਨੂੰ ਆਉਂਦਾ ਹੁੰਦਾ 6 ਵਜੇ, ਸ਼ੇਅਰ ਕਰ ਦਿਆ ਕਰੋ। ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਨਵੇਂ ਬਲੌਗ ਨਾਲ। Bye bye guys.